ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਜੋ ਕਿ ਇਸ ਪ੍ਰੋਗਰਾਮ ਦੇ ਸਾਰੇ ਉਹ ਕਰਤਾ ਧਰਤਾ ਜੀ, ਉਹ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਨਗੇ। ਪ੍ਰੋਫੈਸਰ ਬਲਜਿੰਦਰ ਸਿੰਘ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸ਼ੁਭਾਇਮਾਨ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੇ ਮਹਾਨ ਜੁਝਾਰੂ, ਮਹਾਨ ਜਰਨੈਲ, ਯੋਧੇ, ਦੂਰ ਦ੍ਰਿਸ਼ਟੀ ਦੇ ਮਾਲਕ ਜਥੇਦਾਰ ਸੁਖਦੇਵ ਸਿੰਘ ਜੀ ਬੱਬਰ ਦੇ 33ਵੇਂ ਸ਼ਹੀਦੀ ਸਮਾਗਮ ਦੇ ਉੱਤੇ ਆਪ ਜੀ ਸਾਰੇ ਇਕੱਠੇ ਹੋਏ ਹੋਏ ਹੋ ਅਤੇ ਨਾਲ ਦੇ ਨਾਲ ਇਸ ਦੀਵਾਨ ਹਾਲ ਦੇ ਵਿੱਚ ਜਿਹੜੇ ਮਹਾਨ ਯੋਧਿਆਂ ਦੀਆਂ, ਸ਼ਹੀਦਾਂ ਦੀਆਂ ਜਿਹੜੇ ਫੋਟੋਆਂ ਲੱਗੀਆਂ ਨੇ, ਤਸਵੀਰਾਂ ਲੱਗੀਆਂ ਨੇ, ਉਹਨਾਂ ਸਾਰਿਆਂ ਨੂੰ ਯਾਦ ਕਰ ਰਹੇ ਹੋ। ਵਡਭਾਗੀ ਹੋ ਕਿ ਤੁਸੀਂ ਸਾਰੇ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਨਿੱਘ ਮਾਣ ਰਹੇ ਹੋ। ਸ਼ਹੀਦਾਂ ਨੂੰ ਯਾਦ ਕਰਨਾ ਸਾਡਾ ਫਰਜ਼ ਹੈ। ਅਸੀਂ ਰੋਜ਼ ਆਪਣੀ ਅਰਦਾਸ ਦੇ ਵਿੱਚ ਵੀ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਜਥੇਦਾਰ ਸੁਖਦੇਵ ਸਿੰਘ ਬੱਬਰ ਹੋਣਾਂ ਦੇ ਨਾਲ, ਉਹਨਾਂ ਦੀ ਟੀਮ ਦੇ ਨਾਲ ਲੰਮਾ ਸਮਾਂ ਬੈਠਣ ਦਾ, ਉੱਠਣ ਦਾ, ਤੁਰਨ ਦਾ, ਫਿਰਨ ਦਾ, ਖਾਣ ਦਾ, ਪੀਣ ਦਾ, ਸੌਣ ਦਾ, ਜਾਗਣ ਦਾ ਦਾਸ ਨੂੰ ਮਿਲਿਆ। ਬਹੁਤ ਕੁਝ ਸਿੱਖਿਆ ਉਹਨਾਂ ਕੋਲੋਂ। ਨੇੜੇ ਹੋ ਕੇ ਜਦ ਦੇਖਿਆ ਤਾਂ ਉਹ ਨੱਕੋ ਨੱਕ ਭਰੇ ਹੋਏ ਸੀਗੇ ਗੁਰਮਤਿ ਸਿਧਾਂਤਾਂ ਦੇ ਨਾਲ, ਗੁਰਬਾਣੀ ਦੇ ਨਾਲ, ਅਤੇ ਇੱਕ ਬੜਾ ਦ੍ਰਿੜ ਸੰਕਲਪ ਸੀਗਾ। ਉਹ ਸੰਕਲਪ ਕੀ ਸੀਗਾ ਕਿ ਜਿੱਥੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਹੈ, ਬੇਇਨਸਾਫੀ ਦੇ ਖਿਲਾਫ ਲੜਾਈ ਲੜਨੀ ਹੈ, ਉੱਥੇ ਨਾਲ ਦੇ ਨਾਲ ਜਿਹੜਾ ਬ੍ਰਾਹਮਣਵਾਦੀ ਘੇਰਾ ਕੌਮ ਨੂੰ ਪਿਆ ਹੋਇਆ ਹੈ, ਔਰ ਇਹ ਅੱਜ ਦਾ ਨਹੀਂ ਹੈ, ਇਹ ਉਸ ਵੇਲੇ ਦਾ ਹੈ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀਗਾ। ਉਸ ਵੇਲੇ ਦੀ ਘੇਰਾਬੰਦੀ ਸਾਡੇ ਆਲੇ ਦੁਆਲੇ ਬਣੀ ਹੋਈ ਹੈ। ਉਹ ਜਥੇਦਾਰ ਸੁਖਦੇਵ ਸਿੰਘ ਜੀ ਬੱਬਰ, ਭਾਈ ਮਹਿਲ ਸਿੰਘ ਬੱਬਰ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਨੇ, ਸਾਡੇ ਵਾਸਤੇ ਤਾਂ ਭਰਾਵਾਂ ਵਾਂਗਰ ਤੇ ਰੂਹੇ ਰਵਾਂ ਸੀਗੀ ਸਾਡੀਆਂ। ਉਹਨਾਂ ਦੇ ਕਨਸੈਪਟਸ ਬਿਲਕੁਲ ਕਲੀਅਰ ਸੀਗੇ ਕਿ ਬ੍ਰਾਹਮਣਵਾਦੀ ਸੋਚ ਜਿਹੜੀ ਹੈ, ਜਿਸ ਨੇ ਕਿ ਸਾਨੂੰ ਘੇਰਾਬੰਦੀ ਕੀਤੀ ਹੋਈ ਹੈ, ਔਰ ਕਈ ਵਾਰ ਉਹ ਨਜ਼ਰ ਵੀ ਨਹੀਂ ਆਉਂਦੀ, ਸਮਝ ਵੀ ਨਹੀਂ ਆਉਂਦੀ, ਤੇ ਸਮਝ ਆ ਜਾਵੇ ਤਾਂ ਬਹੁਤ ਸਾਰੇ ਸਿੱਖ, ਜਿਵੇਂ ਕਿ ਅੱਜ ਦੇ ਹਾਲਾਤ ਬਣੇ ਨੇ, ਇੰਦਰਾ ਗਾਂਧੀ ਦੇ ਵੇਲੇ ਵੀ ਇਹੋ ਜਿਹੇ ਹਾਲਾਤ ਸੀਗੇ ਕਿ ਉਸ ਵੇਲੇ ਵੀ ਬਹੁਤ ਸਾਰੇ ਸਿੱਖ ਇੰਦਰਾ ਗਾਂਧੀ ਦੀ ਪਰਿਕਰਮਾ ਕਰਦੇ ਸੀਗੇ। ਅੱਜ ਵੀ ਮੋਦੀ ਦੀ, ਮੋਹਨ ਭਾਗਵਤ ਦੀ, ਇਹਨਾਂ ਸਾਰਿਆਂ ਦੀ ਪਰਿਕਰਮਾ ਕੀਤੀ ਜਾ ਰਹੀ ਹੈ। ਦੂਜੇ ਪਾਸੇ ਘੇਰਾਬੰਦੀ ਜਿਹੜੀ ਹੈ, ਉਹ ਹੌਲੀ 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 ਬਹੁਤ ਮਜ਼ਬੂਤ ਹੁੰਦੀ ਜਾ ਰਹੀ ਹੈ। ਭਾਈ ਸੁਖਦੇਵ ਸਿੰਘ ਬੱਬਰ ਆਮ ਤੌਰ ਤੇ ਕਿਹਾ ਕਰਦੇ ਸੀਗੇ, ਜੇ ਇੱਕ ਕੀੜੀ ਨੂੰ ਆਪਣੇ ਘਰ ਦੀ ਲੋੜ ਹੈ, ਅਗਰ ਕੀੜੀ ਹੈ, ਉਹ ਕੀੜੀ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਆਪਣਾ ਘਰ ਲੱਭਦੀ ਹੈ। ਚਿੜੀ ਆਪਣੀ ਹੋਂਦ ਵਾਸਤੇ ਆਲ੍ਹਣਾ ਬਣਾਉਂਦੀ ਹੈ, ਆਲ੍ਹਣਾ। ਤੇ ਫਿਰ ਸਿੱਖ ਕੌਮ ਨੂੰ ਆਪਣਾ ਘਰ ਕਿਉਂ ਨਹੀਂ ਚਾਹੀਦਾ? ਕਿੱਡੀ ਵੱਡੀ ਦਲੀਲ ਹੈ। ਉਹ ਕਿਹਾ ਕਰਦੇ ਸੀਗੇ ਕਿ ਸਭ ਤੋਂ ਵੱਡੀ ਸਾਡੇ ਕੋਲ ਤਾਕਤ ਕੀ ਹੈ? ਉਹ ਗੁਰਮਤਿ ਸਿਧਾਂਤ ਨੇ। ਗੁਰਮਤਿ ਸਿਧਾਂਤ, ਜਿਨ੍ਹਾਂ ਨੂੰ ਅੱਜ ਅਸੀਂ ਹੌਲੀ ਹੌਲੀ ਵਿਸਾਰ ਰਹੇ ਹਾਂ। ਗੁਰਮਤਿ ਸਿਧਾਂਤ ਜਿਹੜੇ ਨੇ, ਸਾਡੀ ਸ਼ਕਤੀ ਹੈ। ਜਦ ਉਹਨਾਂ ਨੂੰ ਅਸੀਂ ਅਮਲ ਵਿੱਚ ਲਿਆਂਦੇ ਹਾਂ, ਦਿੱਲੀ ਹਿਲਦੀ ਹੈ, ਦਿੱਲੀ ਦਾ ਤਖਤ ਹਿਲਦਾ ਹੈ। ਜਿਹੜੇ ਸਾਡੇ ਸੱਜਣ ਨੇ, ਉਹ ਸਿਫਤ ਕਰਦੇ ਨੇ, ਉਹ ਤਾਰੀਫ ਕਰਦੇ ਨੇ ਕਿ ਸਿੱਖਾਂ ਕੋਲ ਇਤਨੀ ਵੈਲਿਊਏਬਲ ਸਿਧਾਂਤ ਨੇ, ਇਤਨੇ ਕੀਮਤੀ ਸਿਧਾਂਤ ਨੇ। ਦੁਨੀਆ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਮਾਣ ਸਨਮਾਨ ਮਿਲ ਰਿਹਾ। ਕਿਉਂ ਮਿਲ ਰਿਹਾ ਹੈ? ਵੈਲਿਊਜ਼ ਕਰਕੇ। ਉਹ ਵੈਲਿਊਜ਼ ਕਿਹਨੇ ਦਿੱਤੀਆਂ? ਉਹ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋਈਆਂ। ਅੱਜ ਸਾਡੇ ਘਰਾਂ ਦੇ ਵਿੱਚੋਂ ਉਹ ਵੈਲਿਊਜ਼, ਸਾਡੀਆਂ ਜਥੇਬੰਦੀਆਂ ਦੇ ਵਿੱਚੋਂ ਉਹ ਵੈਲਿਊਜ਼, ਸਾਡੇ ਜਥੇਦਾਰਾਂ ਦੇ ਵਿੱਚੋਂ ਉਹ ਵੈਲਿਊਜ਼ ਖਤਮ ਹੋ ਰਹੀਆਂ ਨੇ। ਵਿਚਾਰਨ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਕਿਸ ਤਰੀਕੇ ਦੇ ਨਾਲ ਕੌਮ ਨੂੰ ਅੱਗੇ ਲੈ ਕੇ ਜਾਣਾ ਹੈ।
ਬਹੁਤ ਹੀ ਇੱਕ ਨੁਕਤਾ ਜਿਹੜਾ ਕਿ ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਬਰੀਕ ਨੁਕਤਾ ਹੈ। ਪਿਛਲੇ ਦਿਨਾਂ ਦੇ ਵਿੱਚ ਆਪਰੇਸ਼ਨ ਸੰਦੂਰ ਹੋਇਆ ਸੀਗਾ। ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਛਿੜੀ ਸੀਗੀ। ਖਿਆਲ ਕਰਿਓ ਜ਼ਰੂਰ। ਜੰਗ ਛਿੜਨ ਦੇ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਤੇ ਨੈਸ਼ਨਲ ਮੀਡੀਆ ਦੇ ਉੱਤੇ ਇੱਕ ਵਰਤਾਂਤ ਸਿਰਜਿਆ ਗਿਆ। ਉਹ ਵਰਤਾਂਤ ਕੀ ਸੀਗਾ? ਪਾਕਿਸਤਾਨ ਦੁਸ਼ਮਣ ਦੇਸ਼ ਹੈ। ਪਾਕਿਸਤਾਨ ਦੇ ਪ੍ਰਤੀ ਸਾਰਿਆਂ ਦੇ ਮਨ ਦੇ ਵਿੱਚ ਇੱਕ ਨਫ਼ਰਤ ਦਾ ਨੈਰੇਟਿਵ ਡਿਵੈਲਪ ਕਰਤਾ ਗਿਆ। ਅਸੀਂ ਵੀ ਉਸੇ ਵੇਗ ਦੇ ਵਿੱਚ ਨਾਲ ਤੁਰ ਪਏ। ਅਸੀਂ ਤੁਰ ਪਏ। ਵਾਕਈ ਪਾਕਿਸਤਾਨ ਇੱਕ ਸਾਡਾ ਦੁਸ਼ਮਣ ਦੇਸ਼ ਹੈ, ਲੇਕਿਨ ਸੋਚਿਆ ਨਹੀਂ, ਉਹ ਧਰਤੀ ਤੋਂ ਸਾਡੀ ਜੜ ਬੈਠੀ ਹੈ, ਸਾਡਾ ਮੂਲ ਹੈ ਨਨਕਾਣਾ ਸਾਹਿਬ। ਅਸੀਂ ਰੋਜ਼ ਆਪਣੇ ਗੁਰੂ ਦੇ ਸਾਹਮਣੇ ਇਹ ਸ਼ਬਦ ਗਾਉਂਦੇ ਹਾਂ, ਖਾਸ ਤੌਰ ਤੇ ਸੁਖਾਸਨ ਵੇਲੇ, ਜਿੱਥੇ ਜਾਹੇ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਕੀ ਪੜ੍ਹ ਕੇ, ਸੁਣ ਕੇ ਛੱਡ ਦੇਣਾ, ਸੋਚਣਾ ਨਹੀਂ ਕਿ ਉਹ ਧਰਤੀ, ਉਹ ਧਰਤੀ ਨਨਕਾਣਾ ਸਾਹਿਬ ਦੀ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਕਿਸੇ ਵਾਸਤੇ, ਕਿਸੇ ਦੇਸ਼ ਵਾਸਤੇ ਹੋ ਸਕਦਾ ਹੈ ਕਿ ਉਹ ਦੁਸ਼ਮਣ ਦੇਸ਼ ਹੋਏਗਾ। ਗੁਰੂ ਨਾਨਕ ਦੇ ਜਿਹੜੇ ਨਾਦੀ ਪੁੱਤਰ ਨੇ, ਉਹਨਾਂ ਵਾਸਤੇ ਉਹ ਧਰਤੀ ਤਾਂ ਚੁੰਮਣ ਵਾਲੀ ਹੈ, ਨਤਮਸਤਕ ਹੋਣ ਵਾਲੀ ਹੈ। 10 ਗੁਰੂ ਸਾਹਿਬਾਨ ਦੇ ਵਿੱਚੋਂ, 10 ਗੁਰੂ ਸਾਹਿਬਾਨ ਦੇ ਵਿੱਚੋਂ ਦੋ ਗੁਰੂ ਸਾਹਿਬਾਨ ਦੇ ਪ੍ਰਕਾਸ਼ ਮੌਜੂਦਾ ਪਾਕਿਸਤਾਨ ਦੇ ਵਿੱਚ ਹੋਏ ਨੇ। ਦੁਸ਼ਮਣ ਦੇਸ਼ ਕਹੋਗੇ, ਦੁਸ਼ਮਣ ਧਰਤੀ ਕਹੋਗੇ? ਚੌਥੇ ਪਾਤਸ਼ਾਹ ਦਾ ਲਾਹੌਰ ਦੇ ਵਿੱਚ ਪ੍ਰਕਾਸ਼ ਹੋਇਆ, ਪੰਚਮ ਪਾਤਸ਼ਾਹ ਦੀ ਸ਼ਹਾਦਤ ਉੱਥੇ ਹੋਈ, ਖਾਲਸਾ ਰਾਜ ਦੀ ਕੈਪੀਟਲ ਹੈ। ਕੀ ਅਸੀਂ ਐਸੀ ਪਵਿੱਤਰ ਧਰਤੀ ਜਿੱਥੇ ਕਿ ਸਾਰੇ ਗੁਰੂ ਸਾਹਿਬਾਨ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਵਾਈਡਲੀ ਟਰੈਵਲ ਕੀਤਾ ਹੋਏ, ਵੱਖ-ਵੱਖ ਗੁਰੂ ਸਾਹਿਬਾਨਾਂ ਦੇ ਉੱਥੇ ਪਵਿੱਤਰ ਚਰਨ ਪਏ ਹੋਣ, ਉਹ ਧਰਤੀ ਦਾ ਤਾਂ ਇੱਕ ਇੱਕ ਕਣ ਸਾਡੇ ਵਾਸਤੇ ਪੂਜਣਯੋਗ ਹੈ। ਹਾਂ, ਦਿੱਲੀ ਦਾ ਤੇ ਇਸਲਾਮਾਬਾਦ ਦਾ, ਦਿੱਲੀ ਦਾ ਤੇ ਲਾਹੌਰ ਦਾ ਝਗੜਾ ਹੋ ਸਕਦਾ ਹੈ, ਉਹ ਦੁਸ਼ਮਣ ਕਹੀ ਜਾਣ ਇੱਕ ਦੂਜੇ ਨੂੰ, ਗੁਰੂ ਨਾਨਕ ਦਾ ਸਿੱਖ ਕਿਵੇਂ ਕਹਿ ਦੇਗਾ? ਗੁਰੂ ਨਾਨਕ ਦਾ ਸਿੱਖ ਤਾਂ ਉੱਥੇ ਭੱਜਿਆ ਜਾਂਦਾ ਹੈ ਨਤਮਸਤਕ ਹੋਣ ਲਈ, ਉੱਥੋਂ ਅਸੀਸਾਂ ਲੈ ਕੇ ਆਉਂਦਾ ਹੈ, ਉੱਥੇ ਅਰਦਾਸਾਂ ਕਰਦਾ ਹੈ। ਅਸੀਂ ਇਸ ਨੈਰੇਟਿਵ ਤੋਂ ਬਹੁਤ ਸਾਵਧਾਨ ਰਹਿਣਾ ਹੈ। ਇਹ ਸਾਡੇ ਤੇ ਥੋਪਿਆ ਜਾ ਰਿਹਾ ਹੈ। ਅਗਰ ਰਾਮਚੰਦਰ ਦਾ ਜਨਮ ਉੱਥੇ ਕਿਧਰੇ ਹੋਇਆ ਹੁੰਦਾ, ਅਯੋਧਿਆ ਅੱਜ ਕਿਧਰੇ ਲਾਹੌਰ ਵਿੱਚ ਹੁੰਦੀ, ਮਥੁਰਾ ਜਿੱਥੇ ਕ੍ਰਿਸ਼ਨ ਦਾ ਜਨਮ ਹੋਇਆ ਸੀਗਾ ਅੱਜ ਕਿਧਰੇ ਉਹ ਕਰਾਚੀ ਵਿੱਚ ਹੁੰਦਾ, ਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਕਦੀ ਵੀ ਨਹੀਂ ਕਹਿਣਾ ਸੀਗਾ, ਕਦੀ ਵੀ ਨਹੀਂ ਕਹਿਣਾ ਸੀਗਾ ਇਹ ਸਾਡਾ ਦੁਸ਼ਮਣ ਦੇਸ਼ ਹੈ, ਕਦੀ ਨਹੀਂ ਕਹਿਣਾ ਸੀਗਾ। ਸਮਝੀਏ, ਸੋਚੀਏ, ਸਾਡਾ ਤਾਂ ਜੜ ਉੱਥੇ ਹੈ, ਸਾਡਾ ਤਾਂ ਮੂਲ ਉੱਥੇ ਹੈ, ਸਾਡਾ ਦੀ ਵਿਰਾਸਤ ਉੱਥੇ ਹੈਗੀ ਹੈ। ਇਸ ਪ੍ਰੋਪੇਗੈਂਡਾ ਤੋਂ ਸਾਵਧਾਨ ਹੋਣ ਦੀ ਲੋੜ ਹੈ। ਔਰ ਜਿਸ ਵੇਲੇ ਇਹ ਪ੍ਰੋਪੇਗੈਂਡਾ ਕੀਤਾ ਜਾਂਦਾ ਹੈ ਤੇ ਇਹ ਆਰਮੀ ਤੱਕ ਵੀ ਪਹੁੰਚਦਾ ਹੈ, ਇਹ ਫੌਜ ਤੱਕ ਵੀ ਇਹ ਨੈਰੇਟਿਵ ਪਹੁੰਚਦਾ ਹੈ, ਇਹ ਸਾਰਿਆਂ ਤੱਕ ਪਹੁੰਚਦਾ ਹੈ, ਜਿਹਦੇ ਨਾਲ ਕਿ ਫੌਜ ਦੇ ਮਨ ਵਿੱਚ ਵੀ ਬੈਠੇ ਕਿ ਇਹ ਦੁਸ਼ਮਣ ਦੇਸ਼ ਹੈ ਬਈ। ਫੌਜ ਹੋਰ ਤਾਕਤ ਦੇ ਨਾਲ, ਸਿੱਖ ਰੈਜੀਮੈਂਟ ਹੋਰ ਤਾਕਤ ਦੇ ਨਾਲ ਲੜੇ। ਨਹੀਂ, ਸਾਡੀ ਪਵਿੱਤਰ ਧਰਤੀ ਉੱਥੇ ਹੈ, ਅਸੀਂ ਉਸ ਨੂੰ ਬਰਬਾਦ ਨਹੀਂ ਹੋਣ ਦਿਆਂਗੇ। ਅਸੀਂ ਉੱਥੇ ਵੀ ਅਸੀਂ ਕੇਅਰ ਟੇਕਰ ਬਣ ਕੇ ਤੁਰਨਾ ਹੈ। ਇੱਥੇ ਵੀ ਕੇਅਰ ਟੇਕਰ ਹਾਂ, ਇੱਥੇ ਵੀ ਅਸੀਂ ਪਹਿਰੇਦਾਰ ਹਾਂ, ਉੱਥੇ ਦੇ ਵੀ ਪਹਿਰੇਦਾਰ ਹਾਂ, ਕਿਉਂਕਿ ਸਾਡੇ ਗੁਰੂ ਦੀ ਧਰਤੀ ਹੈ।
ਬੋਲੇ ਸੋ ਨਿਹਾਲ।
ਇਹ ਬੇਨਤੀ ਮੈਂ ਤੁਹਾਨੂੰ ਕਰਨੀ ਸੀ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ, ਮੈਂ ਫਿਰ ਗੱਲ ਕਰਕੇ ਸਮਾਪਤੀ ਕਰਾਂ। ਇੱਕ ਕਿਤਾਬ ਮਾਰਕੀਟ ਵਿੱਚ ਆਈ ਹੈ, ਬੜੀ ਖਤਰਨਾਕ ਕਿਤਾਬ ਹੈ, ਰੀਸੈਂਟਲੀ ਆਈ ਹੈ। ਉਸ ਕਿਤਾਬ ਦਾ ਨਾਮ ਹੈ ਸਿੱਖ, ਹਿੰਦੀ ਦੇ ਵਿੱਚ ਕਿਤਾਬ ਹੈ, ਸਿੱਖ ਗੁਰੂਓਂ ਕੀ ਰਾਸ਼ਟਰ ਕੇ ਪ੍ਰਤੀ ਦ੍ਰਿਸ਼ਟੀ ਕਿਆ ਥੀ। ਸਿੱਖ ਗੁਰੂ ਸਾਹਿਬਾਨ ਦੀ ਦੇਸ਼ ਦੇ ਪ੍ਰਤੀ ਦ੍ਰਿਸ਼ਟੀ ਕਿਹੋ ਜਿਹੀ ਸੀਗੀ। ਯਾਦ ਰੱਖਿਓ, ਆਪਣੇ ਬੱਚਿਆਂ ਨੂੰ ਵੀ ਦੱਸ ਦਈਏ, 5 ਸਾਲ ਦਾ ਬੱਚਾ ਹੈ, ਉਹਦੇ ਕੰਨ ਵਿੱਚ ਵੀ ਫੂਕ ਮਾਰੀਏ, ਦੱਸੀਏ ਕਿ ਗੁਰੂ ਨਾਨਕ ਤੋਂ ਲੈ ਕਰਕੇ ਗੁਰੂ ਗੋਬਿੰਦ ਸਿੰਘ ਤੱਕ ਕੋਈ ਵੀ ਗੁਰੂ ਨੇ, ਕਿਸੇ ਵੀ ਗੁਰੂ ਨੇ ਦੇਸ਼ ਦੇ ਵਾਸਤੇ ਕੁਰਬਾਨੀ ਨਹੀਂ ਕੀਤੀ। ਸਾਡਾ ਫਿਲਸਫਾ ਮਾਨਵਤਾ ਨਾਲ ਜੁੜਿਆ ਹੋਇਆ ਹੈ, ਮਨੁੱਖਤਾ ਨਾਲ ਜੁੜਿਆ ਹੋਇਆ ਹੈ, ਸਰਬੱਤ ਦੇ ਭਲੇ ਨਾਲ ਜੁੜਿਆ ਹੋਇਆ ਹੈ। ਸਾਡਾ ਫਿਲਸਫਾ ਜਿਹੜਾ ਹੈ ਉਹ ਬ੍ਰਹਮੰਡੀ ਹੈ, ਉਹ ਵਿਸ਼ਵ ਵਿਆਪੀ ਹੈ। ਭਾਰਤ ਦੀ ਇੱਕ ਬਾਉਂਡਰੀ ਦੇ ਨਾਲ ਨਹੀਂ ਜੁੜਿਆ ਹੋਇਆ। ਭਾਰਤ ਦੇ ਟੁਕੜੇ ਹੋ ਸਕਦੇ ਨੇ। ਭਾਰਤ ਪਹਿਲਾਂ ਵੱਡਾ ਸੀਗਾ, ਛੋਟਾ ਹੋ ਗਿਆ, ਹੋਰ ਛੋਟਾ ਹੋ ਜਾਏਗਾ। ਕੀ ਗੁਰੂ ਸਾਹਿਬ ਦੀ ਸੋਚ ਵੀ ਛੋਟੀ ਹੋ ਜਾਏਗੀ? ਸੋਚਿਆ ਕਰੋ। ਨਹੀਂ, ਗੁਰੂ ਨਾਨਕ ਦੀ ਦ੍ਰਿਸ਼ਟੀ ਬ੍ਰਹਮੰਡੀ ਹੈ। ਖੰਡਾਂ ਬ੍ਰਹਮੰਡਾਂ ਦੇ ਵਿੱਚ ਇਹ ਦ੍ਰਿਸ਼ਟੀ ਚੱਲਦੀ ਹੈ। ਇੱਕ ਦੇਸ਼ ਦੀ ਬਾਉਂਡਰੀਜ਼ ਦੇ ਨਾਲ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫਿਲਾਸਫੀ ਨੂੰ ਸੀਮਿਤ ਨਾ ਰੱਖੋ। ਇਹ ਬਹੁਤ ਵੱਡਾ ਸਾਡੇ ਤੇ ਹਮਲਾ ਹੋ ਰਿਹਾ ਹੈ। ਇਸੇ ਕਰਕੇ ਵੀਰ ਬਾਲ ਦਿਵਸ ਦਾ ਨਾਮ ਦੇ ਦਿੱਤਾ ਗਿਆ। ਉਹ ਸਾਡੇ ਸਾਹਿਬਜ਼ਾਦੇ ਨੇ, ਉਹ ਸਾਡੀਆਂ ਅਰਦਾਸਾਂ ਸੁਣਦੇ ਨੇ, ਸਾਨੂੰ ਤਾਕਤ ਦਿੰਦੇ ਨੇ, ਸਾਨੂੰ ਜੀਵਨ ਦਿੰਦੇ ਨੇ। ਅਸੀਂ ਉਹਨਾਂ ਦੇ ਬੋਲ ਸੁਣ ਕੇ ਸਾਡੇ 'ਚ ਅਣਖ ਪੈਦਾ ਹੁੰਦੀ ਹੈ। ਉਹ ਵੀਰ ਬਾਲ ਦਿਵਸ ਕਿੱਦਾਂ ਹੋ ਗਏ? ਇਹ ਦੇਸ਼ ਦੇ ਨਾਲ ਜੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਵਿਸ਼ੇਸ਼ ਤੌਰ ਤੇ ਆਪਣੇ ਛੋਟੇ ਭਰਾ ਭੁਪਿੰਦਰ ਸਿੰਘ ਜੀ ਪਹਿਲਵਾਨ, ਜੋ ਕਿ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਬਰਸੀਆਂ ਵਾਸਤੇ, ਵਿਸ਼ੇਸ਼ ਤੌਰ ਤੇ ਆਉਂਦੇ ਨੇ, ਸਾਰੀ ਆਪਣੀ ਟੀਮ ਨੂੰ ਨਾਲ ਜੋੜਦੇ ਨੇ, ਇੱਥੇ ਆ ਕੇ ਸਾਰੇ ਉਪਰਾਲੇ ਕਰਦੇ ਨੇ। ਜਿਹੜੇ ਇਸ ਪਿੰਡ ਦੇ ਇਲਾਕਾ ਨਿਵਾਸੀ ਨੇ, ਜਿਹੜੇ ਜਿਹੜੇ ਮੇਰੀ ਗੱਲ ਸੁਣ ਰਹੇ ਨੇ, ਉਹ ਬੇਨਤੀ ਹੈ ਉਹਨਾਂ ਨੂੰ, ਆਪਾਂ ਮਿਲ ਬੈਠ ਕੇ ਜਿਹੜੇ ਪ੍ਰਬੰਧ ਨੇ ਉਹਨਾਂ ਵਿੱਚ ਕੋਈ ਕਮੀਆਂ ਪੇਸ਼ੀਆਂ ਆਈਆਂ ਨੇ, ਉਹਨਾਂ ਨੂੰ ਬੈਠ ਕੇ ਠੀਕ ਕਰੀਏ। ਪਬਲਿਕਲੀ ਕੋਈ ਵੀ ਗੱਲ ਨਹੀਂ ਕਰਨੀ ਚਾਹੀਦੀ ਸਾਨੂੰ। ਇਹ ਸਾਡਾ ਆਪਣਾ ਇੱਕ ਪਰਿਵਾਰ ਹੈ। ਇਹ ਜਿੰਨੀ ਸੰਗਤ ਆਈ ਹੈ, ਇਹ ਕਲਗੀਧਰ ਪਾਤਸ਼ਾਹ ਦਾ ਪਰਿਵਾਰ ਹੈ। ਇਸ ਪਰਿਵਾਰ ਦੇ ਵਿੱਚ ਤਾਕਤ ਪੈਦਾ ਕਰੀਏ। ਸਾਰੀ ਸੰਗਤ ਦਾ ਮੈਂ ਜਥੇਬੰਦੀ ਵੱਲੋਂ, ਭਲਵਾਨ ਜੀ ਵੱਲੋਂ, ਸਾਰੇ ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਮੀਦ ਕਰਦਾ ਹਾਂ ਕਿ ਜਿਹੜੇ ਸਾਨੂੰ ਟੀਚੇ ਅਧੂਰੇ ਰਹਿ ਗਏ ਨੇ, ਸ਼ਹੀਦ ਸਿੰਘਾਂ ਨੇ ਜਿਹੜੇ ਟੀਚੇ ਸਾਨੂੰ ਦਿੱਤੇ ਨੇ, ਅਜੇ ਉਹ ਅਧੂਰੇ ਨੇ, ਉਹਨਾਂ ਦੀ ਪੂਰਤੀ ਵਾਸਤੇ ਅਸੀਂ ਸੰਗਠਿਤ ਹੋਈਏ, ਏਕਾ ਬਣਾਈਏ। ਜਿਹੜੀਆਂ ਭਾਵਨਾਵਾਂ ਭਾਈ ਵਧਾਵਾ ਸਿੰਘ ਬੱਬਰ ਵਾਸਤੇ, ਭਾਈ ਮਹਿਲ ਸਿੰਘ ਬੱਬਰ ਵਾਸਤੇ ਇੱਥੇ ਬੁਲਾਰਿਆਂ ਨੇ ਪੇਸ਼ ਕੀਤੀਆਂ ਨੇ, ਸਾਰਿਆਂ ਦਾ ਧੰਨਵਾਦ। ਅਰਦਾਸ ਕਰੀਏ ਸੰਗਤੀ ਰੂਪ ਦੇ ਵਿੱਚ ਕਿ ਜਿਹੜੇ ਜਿਹੜੇ ਜੁਝਾਰੂ ਸਿੰਘ ਵੱਖ-ਵੱਖ ਜਥੇਬੰਦੀਆਂ ਦੇ ਪੰਥ ਦੀ ਨੁਮਾਇੰਦਗੀ ਰੂਪੋਸ਼ ਹੋ ਕੇ ਕਰ ਰਹੇ ਨੇ ਜਾਂ ਓਵਰਗਰਾਊਂਡ ਹੋ ਕੇ ਕਰ ਰਹੇ ਨੇ, ਦੇਸ਼ਾਂ ਵਿਦੇਸ਼ਾਂ 'ਚ ਬਹਿ ਕੇ, ਗੁਰੂ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਮੇਰੇ ਵੀਰਾਂ ਵੱਡਿਆਂ ਨਾਲ ਸਮਾਂ ਗੁਜ਼ਾਰਿਆ। ਉਹਨਾਂ ਨੇ ਆਪਣੇ ਦਿਲ ਦੇ।